ਹਾਂਜੀ ਦੋਸਤੋ, ਸਵਾਗਤ ਹੈ ਪੇਂਡੂ ਤੜਕਾ ਟੀਵੀ ਚੈਨਲ ਤੇ। ਤੇ ਅੱਜ ਵਾਲੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਦੱਸਾਂਗੇ ਵੀ ਕਿਵੇਂ ਆਪਾਂ ਆਪਣੇ ਪਸ਼ੂ ਨੂੰ ਆਉਣ ਵਾਲੇ ਸਮੇਂ ਦੇ ਵਿੱਚ, ਜਿਵੇਂ ਕਿ ਹੁਣ ਟਾਈਮ ਗਰਮੀ ਦਾ ਚੱਲ ਪਿਆ ਹਨਾ, ਇਹਦੇ ਵਿੱਚ ਜਿਹੜਾ ਦਿਨੇ ਮੱਖੀ ਜਾਂ ਮੱਛਰ ਤੋਂ ਕਿਵੇਂ ਬਚਾ ਸਕਦੇ ਹਾਂ। ਵੀਡੀਓ ਨੂੰ ਅੰਤ ਤੱਕ ਜ਼ਰੂਰ ਦੇਖਿਓ। ਐਂਡ ਤੇ ਜਾ ਕੇ ਆਪਾਂ ਵੀਡੀਓ ਦੇ ਵਿੱਚ ਲਿੰਕ ਵੀ ਲਾਵਾਂਗੇ ਸਕਰੀਨ ਦੇ ਉੱਪਰ ਵੀ ਜਿਹੜੇ ਆਪਣੇ ਪਹਿਲਾਂ ਨੁਕਤੇ ਪਾਏ ਹੋਏ ਆ ਮੱਖੀ ਜਿਹੜੀ ਮੱਖ ਕਹਿ ਲਈਏ ਜਾਂ ਮੱਖੀ ਕਹਿ ਲਈਏ, ਉਹ ਤੋਂ ਬਚਣ ਦੇ ਲਈ ਹਨਾ, ਵੀ ਕਿਵੇਂ ਆਪਾਂ ਆਪਣੇ ਪਸ਼ੂ ਨੂੰ ਬਚਾ ਸਕਦੇ ਹਾਂ। ਤੇ ਜਿਹੜਾ ਨੁਕਤਾ ਅਖੀਰ ਤੇ ਆਪਾਂ ਲਾਵਾਂਗੇ, ਉਸ ਨੁਕਤੇ ਦਾ ਵੀ ਬਹੁਤ ਚੰਗਾ ਰਿਜ਼ਲਟ ਹੈ। ਤੇ ਪਰ ਜਿਹੜਾ ਅੱਜ ਆਪਾਂ ਨੁਕਤਾ ਲੈ ਕੇ ਆਏ ਆ, ਉਹ ਨੁਕਤਾ ਨਹੀਂ ਕਹਿ ਸਕਦੇ, ਇੱਕ ਛੋਟੀ ਨਿੱਕੀ ਚੀਜ਼ ਹੀ ਹੈ, ਸਾਬਣ ਹੀ ਹੈਗੀ। ਤੁਹਾਨੂੰ ਉਹਦੇ ਬਾਰੇ ਦੱਸਾਂਗੇ ਵੀ ਕਿਵੇਂ ਲਾਉਣੀ ਆ, ਕਿਹੜੀ ਸਾਬਣ ਹੈ। ਜਿਹੜੀ ਸਾਬਣ ਦੱਸਾਂਗੇ ਉਸ ਸਾਬਣ ਦੇ ਨਾਂ ਤੇ ਕਈ ਸਾਬਣਾਂ ਹੋਰ ਵੀ ਆਉਂਦੀਆਂ, ਪਰ ਤੁਸੀਂ ਕਿਹੜੀ ਲੈਣੀ ਆ ਆਪਾਂ ਤੁਹਾਨੂੰ ਉਹ ਵੀ ਦੱਸਾਂਗੇ। ਦੱਸਣ ਦਾ ਕਾਰਨ ਕੀ ਆ ਵੀ ਕਈ ਵੀਰਾਂ ਦੇ ਮੈਸੇਜ ਆਏ ਆ ਵੀ ਯਾਰ ਬਾਈ ਜਿਹੜਾ ਆਪਾਂ ਤੁਸੀਂ ਨੁਕਤਾ ਦੱਸਿਆ ਸੀ ਹਨਾ, ਆਪਾਂ ਨੂੰ ਕਾਫੀ ਕੁਝ ਕਰਨਾ ਪੈਂਦਾ ਉਹਦੇ ਵਿੱਚ। ਤੇ ਮੈਂ ਵੇਖਿਆ ਵੀ ਕਈ ਕੀ ਆ ਵੀਰ ਭਰਾ ਮੇਰੇ ਵਾਂਗ ਥੋੜੇ ਜਿਹੇ ਘੋਲੀ ਵੀ ਹੁੰਦੇ ਆ ਹਨਾ, ਵੀ ਜਿਹੜੇ ਥੋੜਾ ਜ਼ਿਆਦਾ ਮਿਹਨਤ ਨਹੀਂ ਕਰ ਸਕਦੇ। ਤੇ ਐਂ ਹੁੰਦਾ ਮੇਰੇ ਵਰਗੇ ਵੀਰਾਂ ਨੂੰ ਕਈਆਂ ਨੂੰ ਵੀ ਯਾਰ ਕੋਈ ਇਹੋ ਜਿਹੀ ਚੀਜ਼ ਹੋਵੇ ਵੀ ਜਿਹੜੀ ਬਣਾਉਣ ਦੀ ਲੋੜ ਨਾ ਪਵੇ, ਬਣੀ ਬਣਾਈ ਮਿਲ ਜੇ ਤੇ ਲਾਈਏ ਤਾਂ ਬਸ ਕੰਮ ਸਿਰਾ ਹੋ ਜੇ ਹਨਾ। ਤਾਂ ਆਪਾਂ ਉਹਨਾਂ ਲਈ ਇਹ ਵੀਡੀਓ ਲੈ ਕੇ ਆਏ ਆ ਵੀ ਆਪਾਂ ਆਪਣੇ ਪਸ਼ੂ ਨੂੰ ਮੱਖ ਤੋਂ ਕਿਵੇਂ ਬਚਾ ਸਕਦੇ ਆ। ਕਰਨਾ ਕੀ ਆ, ਆਪਾਂ ਜਿਹੜੀ ਸਕਰੀਨ ਦੇ ਉੱਪਰ ਤੁਸੀਂ ਫੋਟੋ ਦੇਖ ਰਹੇ ਹੋ ਮੱਖ ਮਾਰ DS 8% ਸਾਬਣ ਦੀ, ਇਹ ਸਾਬਣ ਲੈ ਲੈਣੀ ਆ ਆਪਾਂ ਨੂੰ ਮੈਡੀਕਲ ਸਟੋਰ ਤੋਂ ਇਹ ਸਾਬਣ ਮਿਲ ਜੂਗੀ। ਕਰਨਾ ਕੀ ਆ, ਪਸ਼ੂ ਨੂੰ ਚੰਗੀ ਤਰ੍ਹਾਂ ਨਵ੍ਹਾ ਕੇ, ਨਵ੍ਹਾਉਣ ਤੋਂ ਬਾਅਦ ਆਪਾਂ ਸਾਬਣ ਪਸ਼ੂ ਦੇ ਉੱਪਰ ਲਾਉਣੀ ਹੈ। ਸਾਬਣ ਲਾ ਕੇ ਉਸ ਤੋਂ ਬਾਅਦ ਆਪਾਂ ਪਸ਼ੂ ਨੂੰ ਨਵ੍ਹਾਉਣਾ ਨੀਗਾ, ਸਾਬਣ ਲਾ ਕੇ ਪਸ਼ੂ ਨੂੰ ਆਪਾਂ ਇਹ ਛੱਡ ਦੇਣਾ। ਜੇ ਪਸ਼ੂ ਉੱਪਰੋਂ ਚੱਟ ਵੀ ਜਾਊਗਾ ਤਾਂ ਵੀ ਕੋਈ ਡਿੱਕਾ ਨਹੀਂ ਹੈਗਾ। ਤੇ ਇਹ ਨਹੀਂ ਹੈਗਾ ਗਾ, ਕਈ ਵਾਰ ਕੀ ਹੋਣਾਗਾ, ਆਪਾਂ ਪਸ਼ੂ ਨਵ੍ਹਾ ਲਏ ਸਾਰੇ ਹਨਾ, ਨਵ੍ਹਾ ਕੇ ਪਸ਼ੂ ਆਪਾਂ ਬੰਨ੍ਹ ਲਏ, ਉਸ ਤੋਂ ਬਾਅਦ ਆਪਾਂ ਸਾਬਣ ਚੱਕ ਲਈ ਤੇ ਪਸ਼ੂ ਸੁੱਕ ਗਿਆ ਤਾਂ ਆਪਾਂ ਸਾਬਣ ਘਸਾਈਏ ਤਾਂ ਸਾਬਣ ਘਸਣੀ ਨਹੀਂ ਹਨਾ। ਆਪਾਂ ਕੀ ਕਰਨਾ ਹੈ, ਸਾਬਣ ਦੀ ਜਿਹੜੀ ਥੋੜੀ ਥੋੜੀ ਝੱਗ ਬਣਾਉਣੀ ਹੈ ਉੱਪਰ। ਪਸ਼ੂ ਨੂੰ ਨਵ੍ਹਾਉਣ ਤੋਂ ਬਾਅਦ ਜਦੋਂ ਥੋੜਾ ਜਿਹਾ ਗਿੱਲਾ ਹੋਵੇ ਪਸ਼ੂ ਤਾਂ ਆਪਾਂ ਉਦੋਂ ਸਾਬਣ ਲਾਉਣੀ ਆ ਵੀ ਜਿਹਦੇ ਨਾਲ ਝੱਗ ਬਣ ਜੇ। ਜੇ ਪਸ਼ੂ ਸੁੱਕ ਵੀ ਗਿਆ ਤਾਂ ਤਾਂ ਵੀ ਆਪਾਂ ਬਾਲਟੀ ਭਰ ਕੇ ਪਾਣੀ ਦੇ ਕੋਲੇ ਰੱਖ ਲਈਏ, ਤਾਂ ਥੋੜਾ ਜਿਹਾ ਗਿੱਲਾ ਕਰਕੇ ਹਲਕਾ ਜਿਹਾ ਤਾਂ ਆਪਾਂ ਸਾਬਣ ਜਿਹੜੀ ਇਹ ਉੱਪਰ ਲਾ ਦੇਣੀ ਆ, ਜਿਹਦੇ ਨਾਲ ਥੋੜੀ ਥੋੜੀ ਝੱਗ ਬਣ ਜੇ। ਇਹ ਜਿਹੜੀ ਸਾਬਣ ਹੈ ਇਹਦੇ ਨਾਲ ਆਪਾਂ ਨੂੰ ਪਸ਼ੂ ਆ ਜਿਹੜਾ 2 ਦਿਨ ਆਰਾਮ ਮਾਣੂਗਾ।
ਹੈਨਾ। ਪਸ਼ੂ ਨੂੰ ਆਪਾਂ ਇੱਕ ਦਿਨ ਲਾ ਦਈਏ ਤਾਂ 2 ਦਿਨ ਪਸ਼ੂ ਨੂੰ ਲੋੜ ਨਹੀਂ ਸਾਬਣ ਲਾਉਣ ਦੀ। ਤੀਜੇ ਦਿਨ ਵੀ ਭਾਵੇਂ ਲਾਉਣੀ ਆ ਲਾਓ, ਨਹੀਂ ਚੌਥੇ ਦਿਨ ਤੱਕ ਵੀ ਅਸਰ ਰੱਖੂਗੀ ਇਹ ਸਾਬਣ। 2 ਦਿਨ ਆਪਾਂ ਤਾਂ ਕਹੇ ਆ ਵੀ ਕਈ ਵਾਰ ਕੀ ਹੁੰਦਾ, ਸਾਬਣ ਘੱਟ ਲੱਗਦੀ ਹੈ ਜਾਂ ਹਨਾ, ਤਾਂ ਕਰਕੇ ਆਪਾਂ 2 ਕੁ ਦਿਨ ਹੀ ਕਹਿ ਲਾਂਗੇ ਇਹਦਾ ਅਸਰ ਦਾ ਹਨਾ, ਵੀ 2 ਕੁ ਦਿਨ ਰੱਖਦੀ ਹੈ, ਪਰ ਅਸਰ ਤਾਂ ਇਹ 3-4 ਦਿਨ ਰੱਖਦੀ ਹੈ ਤੇ ਪਰ ਆਪਾਂ 2 ਦਿਨ ਹੀ ਰੱਖ ਲੈਂਦੇ ਆ ਵੀ ਤੀਜੇ ਦਿਨ ਆਪਾਂ ਜਾਂ ਚੌਥੇ ਦਿਨ ਆਪਾਂ ਦੁਬਾਰਾ ਫੇਰ ਲਾ ਲਈਏ ਸਾਬਣ। ਰਿਜ਼ਲਟ ਚੰਗਾ ਹੈ। ਜੇ ਕਿਸੇ ਨੇ ਵਰਤੀ ਹੈ ਤਾਂ ਕਮੈਂਟ ਕਰਕੇ ਜ਼ਰੂਰ ਦੱਸਿਓ। ਵੀਡੀਓ ਕਿਵੇਂ ਲੱਗੀ ਉਹ ਵੀ ਦੱਸਿਓ ਕਮੈਂਟ ਕਰਕੇ। ਵੀਡੀਓ ਨੂੰ ਲਾਈਕ ਜ਼ਰੂਰ ਕਰਿਓ ਤੇ ਅੱਗੇ ਦੋਸਤਾਂ ਮਿੱਤਰਾਂ ਨਾਲ ਸਾਂਝੀ ਜ਼ਰੂਰ ਕਰਿਓ, ਕਿਉਂਕਿ ਹੁਣ ਜਿਹੜਾ ਸਮਾਂ ਇਹ ਮੱਖੀ ਦਾ ਸਮਾਂ ਆ ਗਿਆ। ਪਸ਼ੂ ਜਿਹੜਾ ਦਿਨੇ ਟਿਕ ਕੇ ਬਹਿ ਨਹੀਂ ਸਕਦਾ, ਤਾਂ ਪਸ਼ੂ ਆ ਜਿਹੜਾ ਆਰਾਮ ਨਾ ਕਰ ਸਕੂਗਾ ਤਾਂ ਦੁੱਧ ਵੀ ਜ਼ਰੂਰ ਘਟੂਗਾ ਤੇ ਹੋਰ ਵੀ ਕਈ ਸਮੱਸਿਆ ਜਿਹੜੀ ਬਿਮਾਰੀ ਆ ਕੋਈ ਨਾ ਕੋਈ ਆ ਸਕਦੀ ਹੈ ਆਪਣੇ ਪਸ਼ੂ ਨੂੰ। ਜੇ ਆਪਣਾ ਪਸ਼ੂ ਆਰਾਮ ਕਰੂਗਾ ਤਾਂ ਆਪਣਾ ਪਸ਼ੂ ਜਿਹੜਾ ਤੰਦਰੁਸਤ ਵੀ ਰਹੂਗਾ ਤੇ ਦੁੱਧ ਵੀ ਵੱਧ ਰਹੂਗਾ, ਹਨਾ। ਆਪਾਂ ਨੂੰ ਫੇਸਬੁੱਕ ਤੇ ਵੀ ਤੁਸੀਂ ਫੋਲੋ ਜ਼ਰੂਰ ਕਰਿਓ। ਪੇਂਡੂ ਤੜਕਾ ਟੀਵੀ ਦੇ ਚੈਨਲ ਦੇ ਨਾਂ ਤੇ ਹੀ ਆਪਣਾ ਪੇਜ ਬਣਿਆ ਹੋਇਆ ਫੇਸਬੁੱਕ ਤੇ, ਤੇ ਲਾਈਕ ਵੀ ਜ਼ਰੂਰ ਕਰਿਓ। ਜੇ ਤੁਸੀਂ ਫੇਸਬੁੱਕ ਤੇ ਦੇਖ ਰਹੇ ਹੋ ਤਾਂ YouTube ਤੇ ਜਾ ਕੇ ਪੇਂਡੂ ਤੜਕਾ ਟੀਵੀ ਚੈਨਲ ਦੇ ਨਾਂ ਤੇ ਆਪਣਾ ਚੈਨਲ ਬਣਿਆ ਹੋਇਆ, ਤਾਂ ਆਪਾਂ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਤੇ ਇੰਸਟਾਗ੍ਰਾਮ ਤੇ ਵੀ ਪੇਂਡੂ ਤੜਕਾ ਟੀਵੀ ਚੈਨਲ ਦੇ ਨਾਂ ਤੇ ਆਪਣਾ ਪੇਜ ਬਣਿਆ ਹੋਇਆ, ਉੱਥੇ ਵੀ ਸਾਨੂੰ ਫੋਲੋ ਜ਼ਰੂਰ ਕਰ ਲਿਓ। ਜੁੜੇ ਰਹੋ ਪੇਂਡੂ ਤੜਕਾ ਟੀਵੀ ਚੈਨਲ ਦੇ ਨਾਲ। ਮਿਲਦੇ ਹਾਂ ਨਵੀਂ ਵੀਡੀਓ ਦੇ ਨਾਲ, ਨਵੇਂ ਨੁਕਤੇ ਦੇ ਨਾਲ। ਤਦ ਤੱਕ ਲਈ ਦਿਓ ਇਜਾਜ਼ਤ। ਧੰਨਵਾਦ ਜੀ।